ਬਾਕੀ ਗਰੁੱਪਾਂ ਦੇ ਵਿੱਚ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਦੀ ਲੰਘਦੀਆਂ ਜੌੜੀਆਂ ਨਹਿਰਾਂ ਨੂੰ ਇੱਕ ਹੋਰ ਨਹਿਰ ਮਿਲਣ ਵਾਲੀ ਹੈ, ਯਾਨੀ ਹੁਣ Faridkot ਵਿੱਚ ਦੀ ਲੰਘਦੀਆਂ ਨਹਿਰਾਂ ਤਿੰਨ ਹੋਣ ਵਾਲੀਆਂ ਤੇ ਬਹੁਤ ਜਲਦੀ ਸਰਕਾਰ ਇਸ ਦਾ ਕੰਮ ਆ, ਖੁਦਾਈ ਦਾ ਕੰਮ ਆ, ਸ਼ੁਰੂ ਕਰ ਸਕਦੀ ਆ। ਇਹ ਨਹਿਰ ਨਹਿਰਾਂ ਦੇ ਉਸ ਪਾਸੇ ਵਿੱਚ ਦੀ ਹੁਣ ਨਵੀਂ ਨਹਿਰ ਨਿਕਲਣ ਵਾਲੀ ਆ, ਜਿਹੜਾ ਕਿ ਸ਼ਹਿਰ ਦਾ ਪੂਰੀ ਤਰ੍ਹਾਂ ਆਬਾਦ ਆ ਤੇ ਜਿੱਥੇ ਵੱਡੇ ਵੱਡੇ ਬਿਜ਼ਨਸ ਕਾਰੋਬਾਰ ਸ਼ੁਰੂ ਹੋਏ ਆ। ਸਰਕਾਰ ਵੱਲੋਂ ਇਸ ਕੰਮ ਦੇ ਲਈ ਪੰਜ ਸੌ ਸੱਤਰ ਕਰੋੜ ਰੁਪਏ ਦੇ ਕਰੀਬ ਇਸ ਬਜਟ ਦੇ ਵਿੱਚ ਰੱਖੇ ਜਾਣ ਦੀ ਉਮੀਦ ਆ ਤੇ ਇਹ ਨਹਿਰ ਹਰੀਕੇ ਪੱਤਨ ਤੋਂ ਸ਼ੁਰੂ ਹੋ ਕੇ ਜਿੱਥੇ ਹਰਿਆਣੇ ਦਾ ਰਾਜਸਥਾਨ ਦਾ ਬਾਰਡਰ ਆ, ਉੱਥੋਂ ਤੱਕ ਜਾਵੇਗੀ ਰਾਜਸਥਾਨ ਨਹਿਰ ਦੇ ਨਾਲ ਨਾਲ, ਤੇ ਇਹ Faridkot, ਫਿਰੋਜ਼ਪੁਰ, ਬਠਿੰਡਾ, ਮੁਕਤਸਰ ਤੇ ਹੋਰ ਕੁਝ ਖੇਤਰ ਦੇ ਕਿਸਾਨਾਂ ਨੂੰ ਸਿੰਚਾਈ ਦੇਵੇਗੀ, ਪਰ ਸਿੰਚਾਈ ਦੇ ਨਾਲ ਨਾਲ Faridkot ਦੇ ਵਿੱਚ ਖਾਸ ਕਰਕੇ ਵੱਡਾ ਉਜਾੜਾ ਵੀ ਕਰੇਗੀ। ਤੇ ਆਓ ਇਸ ਸਾਰੇ ਕਾਸੇ ਬਾਰੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਨਾਲ ਤੇ ਪੁੱਛਦੇ ਹਾਂ ਕਿ ਸ਼ਹਿਰ ਦੇ ਵਿੱਚ ਇਸ ਨਹਿਰ ਦੇ ਨਾਲ ਜੋ ਫਾਇਦਾ ਹੋਣਾ ਤਾਂ ਵੱਖਰੀ ਗੱਲ ਆ ਤੇ ਜਿਹੜਾ ਉਜਾੜਾ ਹੋਣਾ ਉਹ ਕੀ ਹੋਣ ਵਾਲਾ।
ਹਾਲੀ ਸਾਹਿਬ, ਜਿਹੜੀ ਕਿ ਪਿਛਲੇ ਲੰਮੇ ਸਮੇਂ ਤੋਂ ਇੱਕ ਡਿਬੇਟ ਚੱਲ ਰਹੀ ਸੀ ਕਿ ਸਤਲੁਜ ਰਾਵੀ ਦਾ ਪਾਣੀ ਜਿਹੜਾ ਹੈਗਾ, ਸਤਲੁਜ ਬਿਆਸ ਦਾ ਪਾਣੀ ਜਿਹੜਾ ਹੈਗਾ, ਉਹਨੂੰ ਪਾਕਿਸਤਾਨ ਤੋਂ ਜਾਣ ਤੋਂ ਰੋਕਣ ਲਈ ਇੱਕ ਨਵੀਂ ਨਹਿਰ ਦਾ ਨਿਰਮਾਣ ਕੀਤਾ ਜਾਵੇ। ਇਸ ਬਾਰੇ ਛੇ ਮਹੀਨੇ ਪਹਿਲਾਂ ਪੰਜਾਬ ਸਰਕਾਰ ਨੇ ਇੱਕ ਪ੍ਰਪੋਜ਼ਲ ਦਿੱਤੀ ਸੀ ਤੇ ਉਹ ਲਗਭਗ ਜਿਹੜੀ ਫਾਈਨਲ ਹੋ ਗਈ ਹੈ। ਇੱਕ ਮਾਲਵਾ ਨਹਿਰ ਨਵੀਂ ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਉਹ ਬਣਨ ਜਾ ਰਹੀ ਹੈ, ਜਿਹਦੀ ਸੰਭਾਵਨਾ ਕਿ ਉਹ ਅਪ੍ਰੈਲ ਦੇ ਸ਼ਾਇਦ ਪਹਿਲੇ ਹਫ਼ਤੇ ਤੋਂ ਉਹਦਾ ਲੈਂਡ ਐਕੁਜੀਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ। ਇਹ ਹਰੀਕੇ ਪੱਤਨ ਤੋਂ ਲੈ ਕੇ ਤੇ ਪੂਰੇ ਦੱਖਣੀ ਮਾਲਵੇ ਨੂੰ ਟਰੈਵਲ ਕਰੂਗੀ, ਜਿਹਦਾ ਡੇਢ ਸੌ ਕਿਲੋਮੀਟਰ ਦਾ ਏਰੀਆ ਹੈਗਾ ਔਰ ਪੰਜ ਸੌ ਸੱਤਰ ਕਰੋੜ ਰੁਪਏ ਦੇ ਲਈ ਬਜਟ ਰੱਖਿਆ ਗਿਆ ਹੈਗਾ। ਪੰਜਾਬ ਸਰਕਾਰ ਨੂੰ ਰਾਜਸਥਾਨ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ ਕਿ ਜਿਹੜੀ ਰਾਜਸਥਾਨ ਫੀਡਰ ਹੈਗੀ ਹੈ ਤੇ ਉਹਦੇ ਨਾਲ ਸਰਹੰਦ ਫੀਡਰ ਹੈਗੀ ਹੈ। ਰਾਜਸਥਾਨ ਫੀਡਰ ਜਿੱਥੇ ਆਪਾਂ ਹੁਣ ਖੜੇ ਆ, ਇਹ ਇੱਕ ਤਰ੍ਹਾਂ ਨਾਲ ਜਿਹੜੀ ਹੈਗੀ ਰਾਜਸਥਾਨ ਫੀਡਰ ਸਰਕਾਰ ਦੀ ਜ਼ਮੀਨ ਹੈਗੀ ਹੈ ਔਰ ਰਾਜਸਥਾਨ ਸਰਕਾਰ ਫੀਡਰ ਨੇ ਇਸ ਗੱਲ ਦੀ ਸਹਿਮਤੀ ਦੇ ਦਿੱਤੀ ਹੈ ਕਿ ਜੇਕਰ ਇੱਥੇ ਤੀਜੀ ਨਹਿਰ ਦੀ ਉਸਾਰੀ ਕੀਤੀ ਜਾਂਦੀ ਹੈ ਤਾਂ ਇਹ ਥਾਂ ਵਰਤਣ 'ਚ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈਗਾ। ਨਿਸ਼ਚਿਤ ਤੌਰ ਤੇ ਫਾਇਦਾ ਤਾਂ ਮਾਲਵੇ ਨੂੰ ਬਹੁਤ ਵੱਡੇ ਪੱਧਰ ਤੇ ਹੋਊ, ਕਿਉਂਕਿ ਧਰਤੀ ਹੇਠਲਾ ਪਾਣੀ ਖਾਰਾ ਹੈਗਾ ਔਰ ਇੱਕ ਨਵੀਂ ਨਹਿਰ ਜਿੱਥੇ ਮਤਲਬ ਅੱਠ ਹਜ਼ਾਰ ਕਿਊਸਕ ਤੋਂ ਵੱਧ ਪਾਣੀ ਜਾਣਾ ਹੈਗਾ, ਉਹਦੇ ਨਾਲ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਢਾਈ ਲੱਖ ਏਕੜ ਤੋਂ ਵੱਧ ਜ਼ਮੀਨ ਦੀ ਜਿਹੜੀ ਸਿੰਚਾਈ ਹੋਣੀ ਹੈ। ਤੇ ਇਹਦੇ ਨਾਲ ਇਹ ਵੀ ਇਸ ਜਿਹੜੀ ਰਾਜਸਥਾਨ ਦੀ ਸਰਕਾਰ ਦੀ ਥਾਂ ਹੈਗੀ ਜਿਹੜੀ ਲਗਭਗ ਇੱਕ ਸੌ ਗਜ ਨਹਿਰ ਤੋਂ ਗਾਂਹ ਚੱਲਦੀ ਹੈਗੀ ਆ, ਉਹਦੇ ਉੱਪਰ ਪਿਛਲੇ ਲਗਭਗ ਚਾਲੀ ਪੰਜਾਹ ਸਾਲਾਂ ਤੋਂ ਇੱਥੇ ਕਲੋਨੀਆਂ ਵੀ ਕੱਟੀਆਂ ਗਈਆਂ ਹੈਗੀਆਂ, ਕੁਛ ਧਾਰਮਿਕ ਡੇਰੇ ਵੀ ਬਣੇ ਆ, ਕੁਛ ਮਤਲਬ ਮੈਰਿਜ ਪੈਲਸ ਬਣੇ ਆ, ਹੋਟਲ ਬਣੇ ਆ, ਜਾਂ ਇੱਧਰ ਆਪਾਂ ਵੇਖਦੇ ਪਾਰਕਿੰਗ ਬਣੀਆਂ ਹੈਗੀਆਂ, ਤਾਂ ਉਹਨਾਂ ਸਾਰੀਆਂ ਦਾ ਵਜੂਦ ਆ ਜਿਹੜਾ ਉਹ ਖਤਮ ਹੋ ਜਾਊਗਾ।
ਜਿਹੜੇ ਪਿਛਲੇ ਚਾਲੀ ਚਾਲੀ ਸਾਲ ਤੋਂ ਮਤਲਬ ਇੰਨੀ ਬੇਸ਼ੁਮਾਰ ਕੀਮਤੀ ਜ਼ਮੀਨ ਨੂੰ ਵਰਤ ਰਹੇ ਸੀ, ਉਹ ਜ਼ਮੀਨ ਹੁਣ ਉਹ ਨਹੀਂ ਵਰਤ ਸਕਣਗੇ, ਕਿਉਂਕਿ ਸਾਰੀ ਜ਼ਮੀਨ ਹੁਣ ਲੋੜੀਂਦੀ ਹੈਗੀ ਹੈ। ਪਹਿਲਾਂ ਇੱਕ ਪਟੜੀ ਬਣਾਈ ਜਾਣੀ ਹੈਗੀ ਆ, ਉਸ ਤੋਂ ਬਾਅਦ ਨਹਿਰ ਬਣਾਈ ਜਾਣੀ ਹੈ, ਨਹਿਰ ਤੋਂ ਬਾਅਦ ਫਿਰ ਪਟੜੀ ਬਣਨੀ ਹੈ, ਪਟੜੀ ਦੇ ਨਾਲ ਫਿਰ ਜਿਹੜਾ ਹੈਗਾ ਬਾਈਪਾਸ ਬਣਾਇਆ ਜਾਣਾ ਹੈਗਾ। ਤਾਂ ਐਂ ਕਹ ਲਓ ਕਿ ਲਗਭਗ ਰਾਜਸਥਾਨ ਸਰਕਾਰ ਦੀ ਜ਼ਮੀਨ ਸਾਰੀ ਤਾਂ ਐਕਵਾਇਰ ਹੋਣੀ ਹੋਣੀ ਹੈ। ਉਸ ਤੋਂ ਗਾਂਹ ਹਾਈਵੇ ਲਈ ਜਿਹੜੀ ਹੈਗੀ ਹੈ ਪੰਜਾਬ ਸਰਕਾਰ ਪੰਜ ਸੌ ਸੱਤਰ ਕਿੱਲੇ ਜਿਹੜੇ ਹੋਰ ਅਕਵਾਇਰ ਕਰ ਰਹੀ ਹੈਗੀ, ਪੰਜ ਸੌ ਸੱਤਰ ਏਕੜ ਜ਼ਮੀਨ ਆ ਉਹ ਹੋਰ ਅਕਵਾਇਰ ਕਰੂਗੀ। ਇਸ ਕਰਕੇ ਜਿਹੜੇ ਜਿਨ੍ਹਾਂ ਨੇ ਆਪਦੀਆਂ ਕੋਈ ਬਿਲਡਿੰਗਾਂ ਵਗੈਰਾ ਬਣਾਈਆਂ ਸੀ, ਪੈਲਸ ਬਣਾਏ ਆ, ਹੋਟਲ ਬਣਾਏ ਆ, ਕਲੋਨੀਆਂ ਕੱਟੀਆਂ, ਤਾਂ ਉਹਨਾਂ ਦਾ ਵੀ ਜਿਹੜਾ ਹੈਗਾ ਇਹ ਬਿਜ਼ਨਸ ਕਾਰੋਬਾਰ ਠੱਪ ਹੋਊਗਾ। ਦੂਜੇ ਪਾਸੇ ਜਿਹੜੇ ਹੈਗੇ ਆ ਕਿ ਧਰਤੀ ਹੇਠਲਾ ਪਾਣੀ ਜਿਹੜਾ ਹੈਗਾ ਉਹਨੂੰ ਬਚਾਉਣ ਦੀ ਗੱਲ ਚੱਲਦੀ ਸੀ ਜਾਂ ਵਾਤਾਵਰਨ ਦੀ ਗੱਲ ਚੱਲਦੀ ਸੀ, ਔਰ ਇਹ ਬੜਾ ਇੰਟਰਸਟਿੰਗ ਹੈ, Faridkot ਪਹਿਲਾ ਸ਼ਹਿਰ ਹੋਊਗਾ ਜਿਹਦੇ ਵਿੱਚੋਂ ਤਿੰਨ ਨਹਿਰਾਂ ਲੰਘਣਗੀਆਂ ਤੇ ਇੱਕ ਇੱਥੇ ਜਿਹੜਾ ਧਰਤੀ ਹੇਠਲਾ ਪਾਣੀ ਖਾਰਾ ਸੀ ਤੋਂ ਆਸ-ਪਾਸ ਦਾ ਇਲਾਕਾ ਜਿਹੜਾ ਹੈਗਾ ਉਹਦੇ ਲਈ ਇੱਕ ਮਿੱਠੇ ਪਾਣੀ ਦੀ ਇੱਕ ਹੋਰ ਆਸ ਜਾਗੀ ਹੈਗੀ ਹੈ, ਤੇ ਇੱਕ ਜਿਹੜਾ ਜੰਗਲੀ ਏਰੀਆ ਜਿਹੜਾ ਹੈਗਾ ਉਹ ਕਾਫੀ ਵੱਧ ਜਾਊਗਾ। ਧਰਤੀ ਹੇਠਲਾ ਜਿਹੜਾ ਪਾਣੀ ਕਿਸਾਨ ਕੱਢਣਾ ਇਹਦੇ ਨਾਲ ਉਹ ਬੰਦ ਕਰ ਦੇਣਗੇ, ਕਿਉਂਕਿ ਨਹਿਰਾਂ ਦਰਿਆ ਦੇ ਵਿੱਚ ਇੰਨਾ ਪਾਣੀ ਆਉਂਦਾ ਹੈਗਾ ਕਿ ਸਾਰਾ ਮਾਲਵੇ ਨੂੰ ਦਿੱਤਾ ਜਾ ਸਕਦਾ ਹੈਗਾ, ਤੇ ਉਹਦੇ ਨਾਲ ਜਿਹੜਾ ਧਰਤੀ ਹੇਠਲਾ ਪਾਣੀ ਬਚਾ ਕੇ ਤੇ ਲੋਕਾਂ ਨੂੰ ਝੋਨੇ, ਕਣਕ ਜਾਂ ਮਤਲਬ ਨਰਮੇ ਲਈ ਹੈਗਾ ਉਹ ਮਿੱਠੇ ਨਹਿਰੀ ਪਾਣੀ ਦਾ ਪ੍ਰਬੰਧ ਹੋ ਸਕੂਗਾ।
ਇਹਦੇ ਨਾਲ ਰੋਜ਼ਗਾਰ ਨੂੰ ਫਰਕ ਪੈਣਾ, ਜਿਹੜੇ ਪੈਲਸ ਆ ਜਾਂ ਹੋਰ ਆ, ਤਾਂ ਬੰਦੇ ਰੋਜ਼ਗਾਰ ਵੀ ਹੋਣਗੇ, ਕਾਰੋਬਾਰ ਵੀ ਘਟਣਾ ਲੋਕਾਂ ਦਾ।
ਇੱਕ ਗੱਲ ਤਾਂ ਹੈਗੀ ਕਿ ਜਿਹੜੇ ਹੁਣ ਐਡੇ ਵੱਡੇ ਵੱਡੇ ਜਿਹੜੇ ਪੈਲਸ ਬਣੇ ਆ, ਉਹਨਾਂ ਦੇ ਕਾਰੋਬਾਰ ਨੂੰ ਤਾਂ ਫਰਕ ਪਊਗਾ। ਉਹ ਹੁਣ ਆਪਦੀ ਪਾਰਕਿੰਗ ਜਾਂ ਤਾਂ ਫਿਰ ਉਹ ਬਹੁ ਮੰਜ਼ਲੀ ਬਣਾਉਣਗੇ ਵੀ ਉਸ ਤਰ੍ਹਾਂ ਕਰਨਗੇ, ਜਾਂ ਕੋਈ ਉਹਦਾ ਕੋਈ ਹੋਰ ਆਲਟਰਨੇਟਿਵ ਵੇਖਣਗੇ ਕਿ ਇੱਥੋਂ ਪਾਸੇ ਲੈ ਕੇ ਜਾਣਗੇ, ਜਾਂ ਜਿਵੇਂ ਪੈਲਸ ਫਰੰਟ ਤੇ ਆ ਜਾਣਗੇ, ਉਹਨਾਂ ਦੇ ਕੋਈ ਸ਼ੋਰੂਮ ਬਣਾਉਂਦੇ ਆ, ਕੀ ਬਣਾਉਂਦੇ ਆ, ਜਾਂ ਪੈਲਸ ਪਿੱਛੇ ਲੈ ਕੇ ਜਾਂਦੇ ਆ। ਇਹ ਗੱਲ ਤਾਂ ਹੈਗੀ ਕਿ ਜਿਹੜੇ ਇੱਥੇ ਕੰਸਟਰਕਸ਼ਨ ਹੋਈਆਂ ਉਹਨਾਂ ਦੇ ਕਾਰੋਬਾਰ ਤੇ ਰੁਜ਼ਗਾਰ ਨੂੰ ਤਾਂ ਕਿਸੇ ਲੈਵਲ ਤੇ ਨੁਕਸਾਨ ਤਾਂ ਜ਼ਰੂਰ ਹੋਊਗਾ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।